ਦਾਗੇ ਹੋਏ ਸੋ ਰਣ ਮਹਿ ਜੂਝਹਿ, ਬਿਨ ਦਾਗੇ ਵਗ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਕਾ ਨਨਕਾਣਾ ਸਾਹਿਬ, ਇਸ ਸਾਕੇ ਦੇ ਘਟਣ ਦਾ ਅਸਲ ਸੱਚ ਤੇ ਕਾਰਨ ਕੀ ਸੀ? ਜਦੋਂ ਅਸੀਂ ਗੁਰਦੁਆਰਾ ਸੁਧਾਰ ਲਹਿਰ ਦੇ ਪਿੱਛੇ ਗੁਰੂ ਧਾਮਾਂ ਨੂੰ ਆਜ਼ਾਦ ਕਰਾਉਣ ਹਿੱਤ ਮਹੰਤਾਂ ਨੂੰ ਇਹਨਾਂ ਗੁਰੂ ਘਰਾਂ ਦੇ ਵਿੱਚੋਂ ਕੱਢਣ ਵਾਸਤੇ ਸ਼ਾਂਤੀਮਈ ਸੰਘਰਸ਼ ਸਿੱਖ ਸੰਗਤ ਨੇ ਆਰੰਭ ਕੀਤਾ, ਉਸ ਦੇ ਪਿੱਛੇ ਸੱਚ ਕੀ ਸੀ? ਕਾਰਨ ਇਹ ਸੀ ਕਿ ਲੰਮਾ ਸਮਾਂ ਚੱਲਦਿਆਂ ਜਦੋਂ ਸਿੱਖ ਜੰਗਲਾਂ ਦੇ ਵਿੱਚ ਗਏ ਤੇ ਗੁਰੂ ਧਾਮਾਂ, ਗੁਰਦੁਆਰਿਆਂ ਸਾਹਿਬਾਂ ਦੀ ਜਿਹੜੀ ਸੇਵਾ ਹੈ, ਉਹ ਕਈ ਸੰਪਰਦਾਈ ਹੌਲੀ ਹੌਲੀ ਮਹੰਤਾਂ ਦੇ ਹੱਥ ਵਿੱਚ ਆ ਗਈ ਤੇ ਮਹੰਤ ਅੰਗਰੇਜ਼ ਸਰਕਾਰ ਦੇ ਹੱਥ ਟੋਕਾ ਬਣ ਕੇ ਰਹਿ ਗਏ। ਗੁਰਦੁਆਰਿਆਂ ਦੀਆਂ ਵੱਡੀਆਂ ਜ਼ਗੀਰਾਂ ਆਮਦਨ ਕਰਕੇ ਇਹਨਾਂ ਮਹੰਤਾਂ ਦੇ ਆਚਰਣ ਅਤੇ ਜਾਤੀ ਜੀਵਨ ਬਹੁਤ ਜ਼ਿਆਦਾ ਡਿੱਗ ਗਿਆ। ਉਹ ਆਚਰਣ ਹੀਣ ਹੋ ਗਏ। ਉਹਨਾਂ ਨੂੰ ਸਿੱਖ ਸੰਗਤ ਦਾ ਡਰ ਭਉ ਲੱਥ ਗਿਆ। ਉੱਥੇ ਹੀ ਗੁਰੂ ਸਾਹਿਬ ਜੀ ਦੀ ਮਾਣ ਮਰਿਆਦਾ ਦਾ ਵੀ ਉਹਨਾਂ ਨੂੰ ਕੋਈ ਡਰ ਭਉ ਨਹੀਂ ਰਿਹਾ। ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਕੁਕਰਮਾਂ ਦੀ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਸਿੱਖ ਸੰਗਤਾਂ ਨੇ ਫੈਸਲਾ ਕੀਤਾ ਕਿ ਜਿਹੜੇ ਮਹੰਤ ਆਚਰਣਹੀਣ ਹਨ, ਉਹਨਾਂ ਤੋਂ ਗੁਰੂ ਧਾਮਾਂ ਨੂੰ ਆਜ਼ਾਦ ਕਰਵਾਇਆ ਜਾਵੇ। ਰਾਹੇ ਬਗਾਏ ਸਿੱਖ ਸੰਗਤਾਂ ਇਹਨਾਂ ਦੇ ਸਿੱਖ ਵਿਰੋਧੀ ਨੀਤੀਆਂ, ਕੁਕਰਮਾਂ ਨੂੰ ਸੁਣਦੀਆਂ ਰਹਿੰਦੀਆਂ। ਜਿਸ ਤਰ੍ਹਾਂ ਕਿ ਨਨਕਾਣਾ ਸਾਹਿਬ ਦੀ ਹਦੂਦ ਦੇ ਵਿੱਚ ਇੱਕ ਸਿੰਧੀ ਪਰਿਵਾਰ ਦਰਸ਼ਨ ਮੇਲੇ ਕਰਨ ਆਉਂਦਾ ਹੈ। ਉਹਨਾਂ ਦੀ ਤੇਰਾਂ ਸਾਲ ਦੀ ਛੋਟੀ ਜਿਹੀ ਬੱਚੀ ਦੇ ਨਾਲ ਕੁਕਰਮ ਕਰਕੇ ਉਸ ਦਾ ਜੜ੍ਹਾਂਵਾਲੀ ਪਿੰਡ ਦੀਆਂ ਛੇ ਔਰਤਾਂ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ ਤੇ ਮਹੰਤ ਦੇ ਚੇਲਿਆਂ ਤੋਂ ਉਹਨਾਂ ਦਾ ਸੱਤ ਭੰਗ ਕੀਤਾ ਜਾਂਦਾ ਹੈ। ਨਿਤਾ ਪ੍ਰਤੀ ਕੋਈ ਨਾ ਕੋਈ ਗੁਰੂ ਘਰ ਦੇ ਵਿੱਚ ਵਾਰਦਾਤ ਜਾਂ ਅਯਾਸ਼ੀ ਪੁਣੇ ਦੀਆਂ ਗੱਲਾਂ ਸਿੱਖ ਸੰਗਤਾਂ ਆਮ ਹੀ ਸੁਣਨ ਲੱਗਦੀਆਂ ਹਨ। ਇਸ ਤਰ੍ਹਾਂ ਕਿ ਗੁਰਦੁਆਰਾ ਸਾਹਿਬ ਦੀ ਹਦੂਦ ਵਿੱਚ ਸ਼ਰਾਬ ਪੀਣੀ, ਕੰਜਰੀਆਂ ਨੂੰ ਨਾਚ ਨਚਾਉਣਾ ਆਦਿ ਐਸੀਆਂ ਗੱਲਾਂ ਜਿਹੜੀਆਂ ਇੱਕ ਸਿੱਖ ਦੇ ਮੁਖ ਤੇ ਆਉਂਦੀਆਂ ਵੀ ਹਿਰਦਾ ਵਲੂੰਧਰਿਆ ਜਾਂਦਾ ਹੈ। ਇਸ ਸਾਰੇ ਇਸ ਸਾਰੀਆਂ ਵਾਰਦਾਤਾਂ ਨੂੰ ਮੁੱਖ ਰੱਖਦਿਆਂ ਸਿੱਖ ਸੰਗਤ ਨੇ ਜਥੇ ਦੇ ਰੂਪ ਵਿੱਚ ਗੁਰੂ ਧਾਮਾਂ ਨੂੰ ਆਜ਼ਾਦ ਕਰਾਉਣ ਵਾਸਤੇ ਗੁਰਮਤੇ ਪਕਾਏ।
ਪਰ ਅੱਗੇ ਮਹੰਤ ਵੀ ਕੋਈ ਆਮ ਇਨਸਾਨ ਨਹੀਂ ਸਨ ਤੇ ਉਹ ਪੂਰੇ ਕਲਯੁੱਗ ਦਾ ਰੂਪ ਹੋ ਚੁੱਕੇ ਸਨ। ਜਿੱਥੇ ਧਨ ਦੌਲਤ ਦੀ ਕੋਈ ਕਮੀ ਨਹੀਂ ਸੀ, ਉੱਥੇ ਅੰਗਰੇਜ਼ੀ ਹਕੂਮਤ ਉਹਨਾਂ ਦੀ ਪੂਰੀ ਪਿੱਠ ਪੂਰਦੀ ਸੀ। ਜਦੋਂ ਇਹਨਾਂ ਮਹੰਤਾਂ ਨੂੰ ਸ਼ੌ ਲੱਗੀ, ਜਿਸ ਤਰ੍ਹਾਂ ਕਿ ਮਹੰਤ ਨਾਰਾਇਣ ਦਾਸ ਨੂੰ ਪਤਾ ਲੱਗਾ ਕਿ ਸਿੱਖ ਸੰਗਤ ਸ਼ਾਂਤੀਮਈ ਗੁਰੂ ਧਾਮਾਂ ਵਿੱਚ ਆਣ ਕੇ ਆਪਣੀ ਰਹਿਤ ਮਰਿਆਦਾ ਬਹਾਲ ਕਰਨਾ ਚਾਹੁੰਦੀ ਹੈ ਤੇ ਇਹ ਸੇਵਾ ਸੰਭਾਲ ਗੁਰੂ ਕੀ ਸੰਗਤ ਆਪਣੇ ਹੱਥ ਲੈਣਾ ਚਾਹੁੰਦੀ ਹੈ, ਉਸ ਨੇ ਵੀ ਪੂਰੀਆਂ ਤਿਆਰੀਆਂ ਆਰੰਭ ਦਿੱਤੀਆਂ। ਉਸ ਵੇਲੇ ਲਾਹੌਰ ਦਾ ਕਮਿਸ਼ਨਰ ਮਿਸਟਰ ਕਿੰਗ, ਉਸ ਨੂੰ ਮਿਲ ਕੇ ਉਸ ਨੇ ਪੰਜਾਹ ਹਜ਼ਾਰ ਰੁਪਏ ਦੇ ਕੇ ਉਸ ਵੱਲੋਂ ਪੂਰੀ ਹਮਾਇਤ ਤੇ ਹੈਲਪ ਦੀ ਆਸ ਰੱਖੀ, ਜੋ ਕਿ ਉਸ ਨੇ ਉਸ ਦੀ ਆਸ ਤੋਂ ਵੀ ਵੱਧ ਪੂਰੀ ਕੀਤੀ ਅਤੇ ਆਪਣੇ ਪ੍ਰਬੰਧ ਆਰੰਭਣੇ ਸ਼ੁਰੂ ਕਰ ਦਿੱਤੇ, ਜਿਸ ਵਿੱਚ ਉਸ ਨੇ ਬਹੁਤ ਸਾਰੇ ਹਥਿਆਰ, ਚਾਰ ਸੌ ਦੇ ਕਰੀਬ ਪੇਸ਼ਾਵਰ ਗੁੰਡੇ ਅਤੇ ਅਠਾਈ ਪਠਾਣ, ਉਹ ਜਿਹੜੇ ਖੂੰਖਾਰ ਸਨ ਤੇ ਜਿਹੜੇ ਰੋਜ਼ ਆਪਣੇ ਜ਼ੁਰਮ ਦੇ ਕਾਰਨ ਪੁਲਿਸ ਸਟੇਸ਼ਨ ਵਿੱਚ ਹਾਜ਼ਰੀ ਲਵਾਉਣ ਆਉਂਦੇ ਸਨ, ਉਹ ਵੀ ਮਿਸਟਰ ਕਿੰਗ ਨੇ ਮਹੰਤ ਨਾਰਾਇਣ ਦਾਸ ਦੀ ਸਹਾਇਤਾ ਵਾਸਤੇ ਉਸ ਨੂੰ ਦਿੱਤੇ। ਇਸ ਦੇ ਨਾਲ ਹੀ ਵੀਹ ਬੋਰੇ ਕਾਰਤੂਸਾਂ ਦੇ, ਬਹੁਤ ਸਾਰੀਆਂ ਛਵੀਆਂ, ਗੰਡਾਸੀਆਂ, ਟਕਵੇ ਤੇ ਕਿਰਪਾਨਾਂ, ਇਸ ਦੇ ਨਾਲ ਹੀ ਚੌਵੀ ਬਹੁਤ ਵੱਡੇ ਲੱਕੜਾਂ ਦੇ, ਸੁੱਕੀਆਂ ਲੱਕੜਾਂ ਦੇ ਢੇਰ, ਜਿਸ ਦੇ ਨਾਲ ਜਿਉਂਦੇ ਸਿੱਖਾਂ ਨੂੰ ਸਾੜਿਆ ਜਾ ਸਕੇ ਤੇ ਉਹਨਾਂ ਨੂੰ ਸ਼ਹੀਦ ਕੀਤਾ ਜਾ ਸਕੇ। ਤਕਰੀਬਨ ਤਕਰੀਬਨ ਪੰਤਾਲੀ ਤੋਂ ਪਚੱਤਰ ਮਿੱਟੀ ਦੇ ਤੇਲ ਦੇ ਪੀਪੇ, ਜਿਸ ਤੇਲ ਨੂੰ ਸਿੱਖਾਂ ਉੱਤੇ ਪਾ ਕੇ ਉਹਨਾਂ ਤੇ ਜ਼ੁਲਮ ਕਰਨਾ ਸੀ ਤੇ ਉਹਨਾਂ ਨੂੰ ਸਾੜਨਾ ਸੀ। ਇਹ ਸਾਰਾ ਪ੍ਰਬੰਧ ਮਹੰਤ ਨਾਰਾਇਣ ਦਾਸ ਨੇ ਗੁਰਦੁਆਰਾ ਸਾਹਿਬ ਦੀ ਹਦੂਦ 'ਚ ਕੀਤਾ ਸੀ ਕਿ ਜਦੋਂ ਸਿੱਖ ਸੰਗਤ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਵੜੇ ਤੇ ਉਸ ਵੇਲੇ ਉਹਨਾਂ ਨੂੰ ਕਿੱਦਾਂ ਕਤਲ ਕੀਤਾ ਜਾਵੇ, ਇਸ ਦਾ ਸਾਰਾ ਪ੍ਰਬੰਧ ਉਹ ਕਰ ਚੁੱਕਿਆ ਸੀ। ਇਧਰੋਂ ਗੁਰੂ ਕੇ ਲਾਲਾਂ ਦੇ ਸਿੱਖਾਂ ਦੇ ਜਥੇ ਵੀ ਪਿੰਡਾਂ ਦੇ ਵਿੱਚੋਂ ਰਲਦੇ ਹੋਏ ਕਸਬਿਆਂ ਦੇ ਵਿੱਚ ਤੇ ਕਸਬਿਆਂ ਤੋਂ ਉਹਨਾਂ ਪੜਾਵਾਂ ਦੇ ਵਿੱਚ ਇਕੱਠੇ ਹੁੰਦੇ ਗਏ। ਬੁੱਚਿਆਣਾ ਵਾਲੀ ਪੰਜ ਪੁਲੀ ਤੇ ਇਕੱਠੇ ਹੋਣਾ ਸੀ। ਉਸ ਥਾਂ ਤੋਂ ਇਕੱਠੇ ਹੋ ਕੇ ਅਗਾਂਹ ਵੱਧਦੇ ਹੋਇਆਂ ਬਾਕੀ ਵੱਡੇ ਜਥਿਆਂ ਦੇ ਨਾਲ ਚੰਦਰਕੋਟ ਦੀ ਝਾਲ ਵਿਖੇ ਸਾਰੇ ਜਥਿਆਂ ਨੇ ਇਕੱਠੇ ਰੂਪ ਵਿੱਚ ਇੱਕ ਵੱਡੇ ਜਥੇ ਦੇ ਰੂਪ ਦੇ ਵਿੱਚ ਅਗਾਂਹ ਤੁਰਨਾ ਸੀ। ਜਦੋਂ ਪਿੰਡਾਂ ਵਿੱਚੋਂ ਨਿਕਲਦਿਆਂ ਪੰਜ ਪੁਲੀ ਬੁੱਚਿਆਣਾ, ਉਸ ਤੋਂ ਬਾਅਦ ਚੰਦਰਕੋਟ ਦੀ ਝਾਲ ਤੇ ਇਹ ਜਥਾ ਵੱਡੇ ਰੂਪ ਦੇ ਵਿੱਚ ਅਗਾਂਹ ਵਧਿਆ, ਉਸ ਵੇਲੇ ਮਹੰਤ ਨਾਰਾਇਣ ਦਾਸ ਨੇ ਵੀ ਆਪਣੀ ਪੂਰੀ ਤਿਆਰੀ ਕੀਤੀ ਹੋਈ ਸੀ।
ਉਸ ਨੇ ਗੁਰਦੁਆਰਾ ਸਾਹਿਬ ਦੀ ਦਰਸ਼ਨੀ ਡਿਉਢੀ ਦੇ ਬਾਹਰਲੇ ਪਾਸੇ, ਡਿਉਢੀ ਦੇ ਉੱਪਰ ਵਾਲੇ ਪਾਸੇ ਆਪਣੇ ਗੁੰਡਿਆਂ ਦੀ ਇੱਕ ਟੀਮ ਤਿਆਰ ਕਰਕੇ ਖੜ੍ਹੀ ਕੀਤੀ ਹੋਈ ਸੀ। ਗੁਰਦੁਆਰਾ ਸਾਹਿਬ ਦੀ ਮੇਨ ਡਿਉਢੀ ਦੇ ਅੰਦਰਵਾਰ ਪਾਸੇ ਵੀ ਉਸ ਨੇ ਆਪਣੇ ਗੁੰਡਿਆਂ ਦੀ ਡਿਊਟੀ ਲਗਾਈ ਹੋਈ ਸੀ ਕਿ ਕਿਹੜਾ ਕਿਹੜਾ ਗੁੰਡਾ ਕਿਸ ਤਰੀਕੇ ਨਾਲ ਕਿੱਥੇ ਕਿੱਥੇ ਖਲੋਏਗਾ ਤੇ ਉਸ ਦੇ ਹੱਥ ਵਿੱਚ ਕਿਹੜਾ ਕਿਹੜਾ ਹਥਿਆਰ ਹੋਏਗਾ, ਕਿਸ ਤਰੀਕੇ ਨਾਲ ਇੱਕ ਵਾਰ ਜਥੇ ਨੂੰ ਡਿਉਢੀ ਦੇ ਅੰਦਰ ਲਿਆ ਕੇ ਤੇ ਉਹਨਾਂ ਨੂੰ ਘੇਰ ਕੇ ਉਹਨਾਂ ਤੇ ਇੱਕਦਮ ਵਾਰ ਕਿੱਦਾਂ ਕੀਤੇ ਜਾਣਗੇ, ਇਸ ਦੀ ਸਾਰੀ ਵਿਉਂਤਬੰਦੀ ਬਣਾਈ ਹੋਈ ਸੀ। ਦਰਸ਼ਨੀ ਡਿਉਢੀ ਦੇ ਜਿਹੜੇ ਮੇਨ ਦਰਵਾਜ਼ੇ ਸਨ, ਉਹਨਾਂ ਦੇ ਬਾਹਰਲੇ ਪਾਸੇ ਲੋਹੇ ਦੇ ਪੱਤਰੇ ਚਾੜ੍ਹੇ ਸਨ ਅਤੇ ਉਹਨਾਂ ਵਿੱਚੋਂ ਛੋਟੀਆਂ ਮੋਰੀਆਂ ਕਰਕੇ, ਸੁਰਾਖ ਕਰਕੇ, ਉਹਨਾਂ ਵਿੱਚੋਂ ਬੰਦੂਕਾਂ ਦੀਆਂ ਨਾਲੀਆਂ ਕੱਢ ਕੇ ਫਾਇਰ ਕਰਨ ਦੇ ਇੰਤਜ਼ਾਮ ਕੀਤੇ ਹੋਏ ਸਨ। ਤਰੀਕੇ ਨਾਲ ਦਰਸ਼ਨੀ ਡਿਉਢੀ ਦੇ ਮੇਨ ਦਰਵਾਜ਼ੇ ਦੇ ਅੰਦਰਲੇ ਪਾਸੇ ਜਿਹੜੇ ਉਹ ਸੁਰਾਖ ਕੱਢੇ ਹੋਏ ਸਨ ਫਾਇਰ ਕਰਨ ਵਾਸਤੇ, ਉਹਨਾਂ ਦੇ ਪਿਛਲੇ ਪਾਸੇ ਆਪਣੀ ਸੇਫਟੀ ਵਾਸਤੇ ਲੋਹੇ ਦੀਆਂ ਕੁੰਡੀਆਂ ਲਗਾਈਆਂ ਹੋਈਆਂ ਸਨ। ਲੌਕ ਸਿਸਟਮ ਉਸ ਨੇ ਬਣਾਇਆ ਹੋਇਆ ਸੀ। ਜਿਸ ਤਰੀਕੇ ਨਾਲ ਹੀ ਜਥਾ ਡਿਉਢੀ ਦੇ ਦਰਵਾਜ਼ੇ ਤੋਂ ਅੰਦਰ ਲੰਘਦਾ ਹੈ, ਉਸ ਦੇ ਗੁੰਡੇ ਟੁੱਟ ਪੈਂਦੇ ਹਨ। ਟਕੂਇਆਂ ਨਾਲ, ਬਰਛੀਆਂ ਦੇ ਨਾਲ, ਤਲਵਾਰਾਂ ਦੇ ਨਾਲ, ਨੇਜ਼ਾਂ ਦੇ ਨਾਲ ਸਿੱਖ ਸੰਗਤ ਤੇ ਵਾਰ ਕਰਦੇ ਹਨ। ਵਾਰ ਦੇ ਨਾਲ ਸੱਟ ਖਾ ਕੇ ਜ਼ਮੀਨ ਤੇ ਡਿੱਗਦਾ ਹੈ ਤੇ ਉਸ ਨੂੰ ਧੂਹ ਕੇ ਲਾਗਲੇ ਬਰਾਂਡੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਜਿੱਥੇ ਉਸ ਨੇ ਹੋਰ ਵੀ ਆਪਣੇ ਬਦਮਾਸ਼ ਤੇ ਗੁੰਡੇ ਰੱਖੇ ਸਨ, ਜਿਹੜੇ ਟਕੂਆਂ ਦੇ ਨਾਲ ਸਿੱਖ ਸੰਗਤ ਨੂੰ ਸੱਟਾਂ ਲਾਉਂਦੇ ਨੇ, ਵਾਰ ਕਰਕੇ ਵੱਢਦੇ ਹਨ। ਇਸ ਨੂੰ ਸ਼ਹੀਦੀ ਬਰਾਂਡਾ ਆਖਿਆ ਜਾਂਦਾ ਹੈ। ਤੇ ਮਹੰਤ ਨਾਰਾਇਣ ਦਾਸ ਤੇ ਉਸ ਦੇ ਚੇਲਿਆਂ ਨੇ, ਗੁੰਡਿਆਂ ਨੇ ਕਹਿਰ ਵਰਤਾਇਆ ਕਿ ਉਸ ਵੇਲੇ ਪਰਕਰਮਾ ਸਾਰੀ ਸ਼ਰਧਾਲੂ ਸਿੱਖਾਂ ਦੇ ਖੂਨ ਨਾਲ ਐਨ ਲੱਥ-ਪੱਥ ਹੋ ਗਈ ਸੀ। ਇੱਥੇ ਹੀ ਬਸ ਨਹੀਂ, ਇਹਨਾਂ ਜ਼ਖਮੀ ਹੋਏ ਸਿੱਖਾਂ ਤੇ ਹੋਰ ਤਸ਼ੱਦਦ ਕਰਦਿਆਂ ਹੋਇਆਂ ਮਹੰਤ ਨਾਰਾਇਣ ਦਾਸ ਨੇ ਇੱਕ ਪੂਰੇ ਕਿਲ੍ਹੇ ਵਾਂਗੂ ਨਾਕਾਬੰਦੀ ਕੀਤੀ ਹੋਈ ਸੀ। ਗੁਰਦੁਆਰਾ ਸਾਹਿਬ ਜੀ ਦੇ ਦੱਖਣ ਦੇ ਲਹਿੰਦੇ ਪਾਸੇ ਵਾਲੀ ਕੰਧ, ਜਿਸ ਤੇ ਉਸ ਨੇ ਹੋਰ ਬਦਮਾਸ਼ਾਂ ਦੀ ਵੀ ਡਿਊਟੀ ਲਾਈ ਹੋਈ ਸਨ। ਆਪ ਜੀ ਦੇਖ ਸਕਦੇ ਹੋ, ਇਸ ਕੰਧ ਦੇ ਪਿਛਲੇ ਪਾਸੇ ਇੱਕ ਬਹੁਤ ਵੱਡਾ ਬੰਗਲਾ ਰੂਪੀ ਹਵੇਲੀ ਹੈ। ਇਹ ਘਰ ਸੀ ਮਹੰਤ ਨਾਰਾਇਣ ਦਾਸ ਦਾ। ਜਦੋਂ ਇਹ ਜਥਾ ਗੁਰਦੁਆਰਾ ਸਾਹਿਬ ਦੀ ਹਦੂਦ ਵਿੱਚ ਆਇਆ ਤੇ ਮਹੰਤ ਨਾਰਾਇਣ ਦਾਸ ਆਪਣੀ ਇਸੇ ਅਟਾਰੀ ਦੇ ਉੱਤੇ ਪਿੱਛੇ ਆਪਣੇ ਬਦਮਾਸ਼ਾਂ ਨੂੰ ਹੁਕਮ ਦੇ ਰਿਹਾ ਸੀ ਅਤੇ ਦੱਸ ਰਿਹਾ ਸੀ ਕਿਸ ਤਰੀਕੇ ਨਾਲ ਇਹਨਾਂ ਸਿੱਖਾਂ ਦਾ ਘਾਣ ਕਰਨਾ ਹੈ ਤੇ ਕਤਲ ਕਰਨਾ ਹੈ। ਇਸ ਕੰਧ ਦੀ ਹਦੂਦ ਉੱਤੇ ਵੀ ਨਾਮ ਲੈ ਲੈ ਕੇ ਉਸਨੇ ਬੰਦੇ ਮੁਕੱਰਰ ਕੀਤੇ ਸਨ ਤੇ ਉਹ ਨਾਮ ਲੈ ਲੈ ਕੇ ਉਹਨਾਂ ਨੂੰ ਗਾਈਡ ਕਰ ਰਿਹਾ ਸੀ ਕਿ ਇਹਨਾਂ ਸਿੱਖਾਂ ਨੂੰ ਅੱਜ ਅਸੀਂ ਜੀਂਦੇ ਜਾਣ ਨਹੀਂ ਦੇਣਾ।
ਇਸ ਨਕਸ਼ੇ ਦੇ ਵਿੱਚ ਆਪ ਜੀ ਦੇਖ ਸਕਦੇ ਜੇ, ਛੋਟੇ ਛੋਟੇ ਡਾਟ ਦਾ ਨਿਸ਼ਾਨ ਦੇਖ ਰਹੇ ਜੇ। ਇਹ ਸਾਰਾ ਵਰਤਾਰਾ ਇਸ ਸਾਕਾ ਵਰਤਣ ਦੇ ਟਾਈਮ ਦਾ ਹੈ। ਇਸ ਇਸ ਥਾਂ ਤੇ ਸਿੱਖਾਂ ਨੂੰ ਅਧਮੋਏ ਕਰਕੇ, ਉਹਨਾਂ ਨੂੰ ਸੱਟਾਂ ਲਗਾ ਕੇ, ਉਹਨਾਂ ਦੇ ਹੱਥ ਪੈਰ ਵੱਢ ਕੇ, ਘਸੀਟ ਘਸੀਟ ਕੇ ਉਹਨਾਂ ਨੂੰ ਲਿਆਂਦਾ ਜਾਂਦਾ ਸੀ ਤੇ ਵੱਡੇ ਵੱਡੇ ਢੇਰ ਜਿਹੜੇ ਲੱਕੜਾਂ ਦੇ ਸੀ, ਉਹਨਾਂ ਤੇ ਉਹਨਾਂ ਨੂੰ ਜੀਂਦਿਆਂ ਹੀ ਸੁੱਟ ਕੇ ਉਹਨਾਂ ਤੇ ਤੇਲ ਪਾਇਆ ਜਾਂਦਾ ਸੀ ਤੇ ਉਹਨਾਂ ਲੱਕੜਾਂ ਨੂੰ ਅੱਗ ਲਗਾਈ ਜਾਂਦੀ ਸੀ। ਭਾਈ ਲਕਸ਼ਮਣ ਸਿੰਘ ਅਤੇ ਹੋਰ ਸਿੰਘਾਂ ਦੇ ਨਾਲ ਸਾਹਿਬ ਜੀ ਦੇ ਹਜੂਰ ਦਰਬਾਰ ਦੇ ਅੰਦਰ ਜਾ ਪਹੁੰਚਿਆ ਤੇ ਅੰਦਰੋਂ ਜਾ ਕੇ ਦਰਵਾਜ਼ੇ ਬੰਦ ਕਰਕੇ ਗੁਰੂ ਗੁਰੂ ਜਪਣਾ ਆਰੰਭ ਕੀਤਾ। ਭਾਈ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਤਾਬਿਆ ਬੈਠ ਸੇਵਾ ਕਰਨ ਲੱਗ ਪਏ। ਮਹੰਤ ਨਾਰਾਇਣ ਦਾਸ ਨੇ ਉਸ ਪਿੰਡ ਦੇ ਇੱਕ ਲੱਕੜ ਮਿਸਤਰੀ, ਜਿਸ ਦਾ ਨਾਂ ਆਤਮਾ ਸਿਉਂ ਸੀ, ਉਸ ਨੂੰ ਬੁਲਾ ਕੇ ਲਹਿੰਦੇ ਪਾਸੇ ਦੇ ਦਰਵਾਜ਼ੇ ਨੂੰ ਤੋੜਨਾ ਆਰੰਭ ਕੀਤਾ। ਦਰਵਾਜ਼ੇ ਨੂੰ ਤੋੜਦਿਆਂ ਤੋੜਦਿਆਂ ਦਰਵਾਜ਼ੇ 'ਚ ਮੁੱਗ ਕੀਤਾ ਗਿਆ ਅਤੇ ਉਸ ਮੁੱਗ ਦੇ ਨਾਲ ਅੰਦਰ ਦੀ ਕੁੰਡੀ ਖੋਲ੍ਹੀ ਗਈ। ਇੱਥੇ ਇਹ ਵੀ ਬੇਨਤੀ ਕਰ ਦਈਏ, ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜੀ ਅਲਮਾਰੀ ਦੇ ਵਿੱਚ ਗੁਰੂ ਸਾਹਿਬ ਜੀ ਦੇ ਵਸਤਰ ਜਾਂ ਪਲਕਾਂ ਦੀ ਸੇਵਾ ਕਰਨੀ ਹੁੰਦੀ ਹੈ, ਉਸ ਅਲਮਾਰੀ ਦੇ ਵਿੱਚ ਵੀ ਮਹੰਤ ਨਾਰਾਇਣ ਦਾਸ ਨੇ ਆਪਣੀਆਂ ਰਫਲਾਂ ਰੱਖੀਆਂ ਹੋਈਆਂ ਸਨ, ਜਿਹੜੀਆਂ ਤਾਬੜਤੋਬ ਉਸ ਦੇ ਗੁੰਡਿਆਂ ਨੇ ਫੜ ਕੇ ਸਿੱਖਾਂ ਉੱਤੇ ਫਾਇਰ ਕੱਢਣੇ ਆਰੰਭ ਕਰ ਦਿੱਤੇ ਸੀ। ਦਰਵਾਜ਼ਾ ਤੋੜਨ ਤੋਂ ਬਾਅਦ ਅੰਦਰ ਗੋਲੀਆਂ ਵੀ ਚੱਲੀਆਂ, ਫਾਇਰ ਵੀ ਹੋਏ, ਗੰਡਾਸੀਆਂ ਵੀ ਚੱਲੀਆਂ ਤੇ ਅੰਦਰ ਗੁਰੂ ਸਾਹਿਬ ਜੀ ਦੇ ਹਦੂਦ ਬੈਠੇ ਸਿੱਖਾਂ ਦਾ ਵੀ ਘਾਣ ਕੀਤਾ ਗਿਆ। ਗੁਰਦੁਆਰਾ ਸਾਹਿਬ ਜੀ ਦੇ ਬਾਹਰਲੇ ਪਾਸੇ ਪੌਣਾ ਸਾਹਿਬ ਵੀ ਸਿੱਖਾਂ ਦੇ ਲਹੂ ਦੇ ਨਾਲ ਭਰ ਗਿਆ। ਇਸ ਸਾਕੇ ਨੇ ਜਿੱਥੇ ਆਪਣੇ ਇਤਿਹਾਸ ਨੂੰ ਦੁਹਰਾਇਆ, ਉੱਥੇ ਹੀ ਸਿੱਖ ਪੰਥ ਦੇ ਨਵੇਂ ਯੁੱਗ ਦੀ ਘੋਸ਼ਣਾ ਕਰ ਦਿੱਤੀ। ਇਸ ਸਾਕੇ ਦੇ ਵਿੱਚ ਜਿਹੜੇ ਸਿੱਖ ਸ਼ਹੀਦ ਹੋਏ, ਉਹਨਾਂ ਸਿੱਖਾਂ ਦੇ ਵਿੱਚ ਕੁਝ ਕੁ ਸਿੱਖਾਂ ਦੀਆਂ ਪੁਰਾਣੀਆਂ, ਉਹਨਾਂ ਦੀਆਂ ਓਰੀਜਨਲ ਫੋਟੋ ਜਿਹੜੀਆਂ ਨੇ, ਉਸ ਦੇ ਦਰਸ਼ਨ ਆਪ ਜੀ ਨੂੰ ਅਗਲੇ ਪਾਠ ਦੇ ਵਿੱਚ ਕਰਾਉਣ ਦੇ ਉਪਰਾਲੇ ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।